ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਤਨਾ ਸ਼੍ਰੀ ਮਾ ਨ ਪਹਿਲਾ ਛੰਤ ੴ ਸਤਿਵਰ ਪਰਸਾਦ ਤੀਰਥ ਨਾਮ ਜਵ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ تیتھ نام جاؤ تیتھ نام ہے تیرتھ شبد وچارتر گیان گر جیان سچا تھان تیرت دس پرب سدا دسہارا ਸੰਸਾਰ ਲੋਕੀ ਨਾਮਦਾਰੂ ਮੈਲ ਲਾਗੈ ਸੱਚ ਮੇਰਾ ਗੁਰੂ ਆਤ ਨਿਰਮਲ ਸਦਾ ਚੰਨ ਨਿਤ ਸਾਚ ਤੇ ਅਥ ਮਜਾ ਸਾਚ ਨ ਲਾਗੈ ਮੈ ਅਚਾਮ ਧੁਰਿਆ ਕਿਚਾਰ ਮਰ ਤਰ ਤਰ ਫੁਲਤ ਜਹੰਨਾ ਆਵਈ ਆਪ ਪਰਸ ਪਰ ਧਿਆਨੀ ਸੱਚ ਸੱਚੇ ਭਾਵਏ ਆਨੰਦ ਅਨੰਖ ਹਰਖ ਸਾਚਾ ਦੁਖ ਤੇਰੇ ਵਿੱਚ ਪਰ ਹਰੀ ਸੱਚੇ ਨਾਮ ਪਾਇਆ ਗੁਰ ਜਿਖਾਇਆ ਮਨੁ ਅਹੀ ਸਚ ਮਾਇ ਸੰਗਤ ਮੀਤ ਮਲਾਪ ਪੂਰਾ ਨਹੁ ਗਾਵ ਗਾਵਣ ਹਾਰ ਸ਼ਬਦ ਸੁਆਉਣ ਸਲਾਹ ਸੱਚੇ ਮਨ ਸਤਿਗੁਰ ਪੂਰਨ ਬਾਣੀ ਆਪਤੀ ਪਿਰ ਸੰਗ ਭਾਵੈ ਸਹਜ ਨਾਵੈ ਬੇਣੀ ਤਾ ਸੰਗੋ ਸਤ ਸਤੀ ਆਰਾਧੇ ਕੰਕਾਰ ਸਾਚਾ ਨਿਤ ਤੇ ਚ ਸਾਇ ਗਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇਲ ਮਿਲਾਇਆ ਕਹਣੋ ਕਹ ਸੋ ਕੋਈ ਖੇਵੜ ਅੱਖੀਐ ਔ ਮੂਰਖ ਨੀਚ ਅਨਾਰ ਸਮਝ ਸਾਖੀਐ ਸਚ ਕਰ ਕੀ ਸਾਖੀ ਅਮਰਤ ਭਾਖੀ ਪ੍ਰਤਮਾ ਮਾਨਿਆ ਮੇਰਾ ਕੁਝ ਕਰਿਆ ਹੈ ਵਿਖਲਾ ਦੀ ਸ਼ਬਦ ਸੱਚਾ ਗੁਰ ਮੇਰਾ ਆਖਣ ਤੋੜ ਨ ਭਗਤ ਭੰਡਾਰੀ ਭਰਪੂਰ ਰਹਿਆ ਸੋਈ ਨਾਨਕ ਸਾਜ ਕਹੇ ਬੇਨੰਤੀ ਮਨ ਮੰਜ ਸਚ ਸੋਈ ਅਖੰਡ ਟੋਟ ਨ ਭਗਤ ਪੰਡਾਰੀ ਭਰਪੁਰ ਰਹਿਆ ਸੋਈ ਨਾਨਕ ਸਾਜ من من جے سچ سوئی واحگ جی کا خالسہ واحگ جی کی فتح